ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਬਾਸਮਤੀ ਦੇ ਰੇਟਾਂ ਬਾਰੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਅੱਜ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਜੀਂਦ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਦਸ ਰੁਪਏ ਵਿਕੀ ਹੈ। ਸਫੀਦੋ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਇਕਤਾਲੀ ਸੌ ਇਕਾਨਵੇਂ ਰੁਪਏ ਵਿਕੀ ਹੈ। ਸਤਾਰਾਂ ਅਠਾਰਾਂ ਛੱਤੀ ਸੌ ਪੰਜਾਹ ਰੁਪਏ ਵਿਕੀ ਹੈ। ਅਠਾਰਾਂ ਪਚਾਸੀ ਉਨਤਾਲੀ ਸੌ ਇਕਿਆਸੀ ਰੁਪਏ ਵਿਕੀ ਹੈ ਅਤੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਗਿਆਰਾਂ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਫਤਿਹਾਬਾਦ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਅੱਸੀ ਰੁਪਏ ਵਿਕੀ ਹੈ, ਗਿਆਰਾਂ ਇੱਕੀ ਬਿਆਲੀ ਸੌ ਵੀਹ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਅਠੱਤੀ ਸੌ ਦਸ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਤੀਹ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਪੈਂਤੀ ਰੁਪਏ ਵਿਕੀ ਹੈ ਅਤੇ ਅਠਾਰਾਂ ਸੰਤਾਲੀ ਉਨੱਤੀ ਸੌ ਵੀਹ ਰੁਪਏ ਵਿਕੀ ਹੈ। ਅੱਗੇ ਮਤਲੌਦਾ ਮੰਡੀ ਦੀ ਗੱਲ ਕਰੀਏ, ਜਿੱਥੇ ਸਤਾਰਾਂ ਅਠਾਰਾਂ ਸੈਂਤੀ ਸੌ ਪੈਂਹਠ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਚਾਰ ਹਜ਼ਾਰ ਅਠੱਤੀ ਰੁਪਏ ਵਿਕੀ ਹੈ, ਗਿਆਰਾਂ ਇੱਕੀ ਪੰਤਾਲੀ ਸੌ ਇੱਕ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਬਰਵਾਲਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਇਕਵੰਜਾ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਸੈਂਤੀ ਸੌ ਇਕਾਹਠ ਰੁਪਏ ਵਿਕੀ ਹੈ ਅਤੇ ਅਠਾਰਾਂ ਪਚਾਸੀ ਉਨਤਾਲੀ ਸੌ ਇੱਕੀ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਰਾਣੀਆਂ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਇਕਾਨਵੇਂ ਰੁਪਏ ਵਿਕੀ ਹੈ। ਫਾਜ਼ਿਲਕਾ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਚਾਰ ਹਜ਼ਾਰ ਪੰਦਰਾਂ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਬੱਤੀ ਸੌ ਪਚਵੰਜਾ ਰੁਪਏ ਵਿਕੀ ਹੈ, ਚੌਦਾਂ ਜ਼ੀਰੋ ਇੱਕ ਇਕੱਤੀ ਸੌ ਪੰਜਾਹ ਰੁਪਏ ਵਿਕੀ ਹੈ। ਅੱਗੇ ਜੇਕਰ ਮੁਕਤਸਰ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਉਨਤਾਲੀ ਸੌ ਪੰਦਰਾਂ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਚੌਂਤੀ ਸੌ ਵੀਹ ਰੁਪਏ ਵਿਕੀ ਹੈ, ਚੌਦਾਂ ਜ਼ੀਰੋ ਇੱਕ ਬੱਤੀ ਸੌ ਪੈਂਤੀ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਅਠਾਈ ਸੌ ਪੰਜਾਹ ਰੁਪਏ ਵਿਕੀ ਹੈ ਅਤੇ ਸੋਲਾਂ ਬਾਨਵੇਂ ਤਿੰਨ ਹਜ਼ਾਰ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਤਰਨਤਾਰਨ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਛਿਹੱਤਰ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਇਕਾਨਵੇਂ ਰੁਪਏ ਵਿਕੀ ਹੈ, ਚੌਦਾਂ ਜ਼ੀਰੋ ਇੱਕ ਬੱਤੀ ਸੌ ਇਕੱਤੀ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਉਨੱਤੀ ਸੌ ਰੁਪਏ ਨੂੰ ਵਿਕੀ ਹੈ ਅਤੇ ਅਠਾਰਾਂ ਸੰਤਾਲੀ ਅਠਾਈ ਸੌ ਪਝੱਤਰ ਰੁਪਏ ਵਿਕੀ ਹੈ। ਅੱਗੇ ਬਟਾਲਾ ਮੰਡੀ ਦੀ ਜੇਕਰ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਪੱਚੀ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਅਠੱਤੀ ਸੌ ਪਚਾਨਵੇਂ ਰੁਪਏ ਵਿਕੀ ਹੈ ਅਤੇ ਅਠਾਰਾਂ ਸੰਤਾਲੀ ਛੱਬੀ ਸੌ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਮਾਨਸਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਤੀਹ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਸਤਾਈ ਸੌ ਵੀਹ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਤੇਤੀ ਸੌ ਪੰਜਾਹ ਰੁਪਏ ਨੂੰ ਵਿਕੀ ਹੈ ਅਤੇ ਚੌਦਾਂ ਜ਼ੀਰੋ ਇੱਕ ਬੱਤੀ ਸੌ ਸੱਠ ਰੁਪਏ ਨੂੰ ਵਿਕੀ ਹੈ, ਗਿਆਰਾਂ ਇੱਕੀ ਅਠੱਤੀ ਸੌ ਰੁਪਏ ਨੂੰ ਵਿਕੀ ਹੈ।
ਅੱਗੇ ਜੇਕਰ ਆਪਾਂ ਗੱਲ ਕਰੀਏ ਗੋਨਿਆਣਾ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਬੱਤੀ ਸੌ ਪੰਜਾਹ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਅਠਾਈ ਸੌ ਸੱਠ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਸਤਾਈ ਸੌ ਤੀਹ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਚੌਂਤੀ ਸੌ ਪਚਵੰਜਾ ਰੁਪਏ ਵਿਕੀ ਹੈ ਅਤੇ ਅਠਾਰਾਂ ਪਚਾਸੀ ਸੈਂਤੀ ਸੌ ਪੰਜਾਹ ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬੂੰਦੀ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਤੇਤੀ ਸੌ ਚੁਰੰਜਾ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਬੱਤੀ ਸੌ ਰੁਪਏ ਨੂੰ ਵਿਕੀ ਹੈ, ਪੰਦਰਾਂ ਜ਼ੀਰੋ ਨੌ ਅਠਾਈ ਸੌ ਅੱਸੀ ਰੁਪਏ ਵਿਕੀ ਹੈ ਅਤੇ ਅਠਾਰਾਂ ਸੰਤਾਲੀ ਸਤਾਈ ਸੌ ਅੱਸੀ ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਗੱਲ ਕਰੀਏ ਕੋਟਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਉਨੱਤੀ ਸੌ ਰੁਪਏ ਨੂੰ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਗਿਆਰਾਂ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਅਠਾਈ ਸੌ ਤੀਹ ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਗੱਲ ਕਰੀਏ ਨਰੇਲਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਇਕਿਆਲੀ ਸੌ ਪੈਂਤੀ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਦਸ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਰੁਪਏ ਨੂੰ ਵਿਕੀ ਆ। ਅੱਗੇ ਜੇਕਰ ਆਪਾਂ ਗੱਲ ਕਰੀਏ ਨਰਵਾਣਾ ਮੰਡੀ ਦੀ, ਜਿੱਥੇ ਅਠਾਰਾਂ ਪਚਾਸੀ ਸੈਂਤੀ ਸੌ ਰੁਪਏ ਨੂੰ ਵਿਕੀ ਹੈ, ਸਤਾਰਾਂ ਅਠਾਰਾਂ ਪੈਂਤੀ ਸੌ ਪੰਜਾਹ ਰੁਪਏ ਵਿਕੀ ਆ। ਅੱਗੇ ਜੇਕਰ ਗੱਲ ਕਰੀਏ ਕੈਥਲ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਸੱਤਰ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਸੈਂਤੀ ਸੌ ਪੰਜਾਹ ਰੁਪਏ ਵਿਕੀ ਹੈ ਅਤੇ ਅਠਾਰਾਂ ਪਚਾਸੀ ਅਠੱਤੀ ਸੌ ਅੱਸੀ ਰੁਪਏ ਵਿਕੀ ਹੈ। ਅੱਗੇ ਜੇਕਰ ਗੱਲ ਕਰੀਏ ਰੋਹਤਕ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਅਠੱਤੀ ਸੌ ਬਾਹਠ ਰੁਪਏ ਵਿਕੀ ਹੈ। ਜੁਲਾਣਾ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਬਿਆਲੀ ਸੌ ਪੰਦਰਾਂ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਸੈਂਤੀ ਸੌ ਪੰਜਾਹ ਰੁਪਏ ਵਿਕੀ ਹੈ। ਅੱਗੇ ਗੋਹਾਣਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਬਹੱਤਰ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਸੈਂਤੀ ਸੌ ਬਿਆਲੀ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਉਨੱਤੀ ਸੌ ਰੁਪਏ ਨੂੰ ਵਿਕੀ ਹੈ ਅਤੇ ਅਠਾਰਾਂ ਪਚਾਸੀ ਉਨਤਾਲੀ ਸੌ ਇਕੱਤੀ ਰੁਪਏ ਵਿਕੀ ਹੈ। ਅੱਗੇ ਪਿੱਲੂ ਖੇੜਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਦਸ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਸਤੱਤਰ ਰੁਪਏ ਵਿਕੀ ਹੈ ਅਤੇ ਅਠਾਰਾਂ ਪਚਾਸੀ ਅਠੱਤੀ ਸੌ ਇਕਾਨਵੇਂ ਰੁਪਏ ਵਿਕੀ ਹੈ। ਅੱਗੇ ਟੋਹਾਣਾ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਅੱਸੀ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਸੱਤਰ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਰੁਪਏ ਨੂੰ ਵਿਕੀ ਹੈ ਅਤੇ ਅਠਾਰਾਂ ਪਚਾਸੀ ਸੈਂਤੀ ਸੌ ਅੱਸੀ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਰਤੀਆ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਬੱਤੀ ਸੌ ਪਚਵੰਜਾ ਰੁਪਏ ਵਿਕੀ ਹੈ, ਚੌਦਾਂ ਜ਼ੀਰੋ ਇੱਕ ਤੇਤੀ ਸੌ ਪੈਂਤੀ ਰੁਪਏ ਵਿਕੀ ਹੈ, ਅਠਾਰਾਂ ਛਿਆਸੀ ਤਿੰਨ ਹਜ਼ਾਰ ਇੱਕੀ ਰੁਪਏ ਵਿਕੀ ਆ।
ਅੱਗੇ ਸਰਸਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਉਨੱਤੀ ਸੌ ਅੱਸੀ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਅਠਾਈ ਸੌ ਪੰਜਾਹ ਰੁਪਏ ਵਿਕੀ ਹੈ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਉਨਤਾਲੀ ਰੁਪਏ ਵਿਕੀ ਹੈ ਅਤੇ ਸਤਾਰਾਂ ਅਠਾਰਾਂ ਚੌਂਤੀ ਸੌ ਅੱਸੀ ਰੁਪਏ ਵਿਕੀ ਆ। ਅੱਗੇ ਮਲੋਟ ਮੰਡੀ ਦੀ ਜੇਕਰ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਉਨਤਾਲੀ ਸੌ ਸੱਠ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਚੌਂਤੀ ਸੌ ਰੁਪਏ ਨੂੰ ਵਿਕੀ ਹੈ, ਚੌਦਾਂ ਜ਼ੀਰੋ ਇੱਕ ਤੇਤੀ ਸੌ ਰੁਪਏ ਨੂੰ ਵਿਕੀ ਹੈ ਅਤੇ ਸੋਲਾਂ ਬਾਨਵੇਂ ਉਨੱਤੀ ਸੌ ਸੱਠ ਰੁਪਏ ਵਿਕੀ ਆ। ਸੋ ਇਹ ਸੀ ਬਾਸਮਤੀ ਦੇ ਅੱਜ ਦੇ ਵੱਖ-ਵੱਖ ਵੈਰਾਈਟੀਆਂ ਦੇ ਅਤੇ ਵੱਖ-ਵੱਖ ਮੰਡੀਆਂ ਦੇ ਰੇਟ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।